ਜਿਵੇਂ ਮੈਂ 1 ਡੇਟ ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਰ ਕਿਸਮ ਦੀ ਜੋ ਲੋੜ ਹੈ ਹੜਪੀੜਿਤ ਇਲਾਕੇ ਵਾਸਤੇ ਉਹ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਤੇ ਉਹ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਫਿਰ ਰਾਸ਼ਨ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਤਰਪਾਲਾਂ ਦੀ ਲੋੜ ਸੀ ਮਛਰਦਾਨੀਆਂ ਦੀ ਲੋੜ ਸੀ ਇਲਾਕੇ ਸਪਰੇਅ ਕਰਨ ਦੀ ਲੋੜ ਸੀ ਉਹ ਸਾਰਾ ਅਸੀਂ ਕਰਕੇ ਉਹ ਕੀਤਾ ਤੇ ਅਸੀਂ ਆ ਵੀ ਕਿਹਾ ਸੀ ਕਿ ਅਸੀਂ ਜਮੀਨ ਜਿੱਥੇ ਕਿਸਾਨ ਦੀ ਫਸਲ تباہ ਹੋ ਗਈ ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ 20 ਵੀ ਦਿੱਤਾ ਜਾਵੇ ਸੋ ਅੱਜ ਵੀ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ ਪਟੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਸਾਡੇ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ ਚ ਆ ਵੱਡਾ ਟਰੱਕ 500 ਕੁਇੰਟਲ ਵੀ ਅਗਲੀ ਫਸਲ ਵਾਸਤੇ ਵੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਆ ਤੇ ਅਗਲੇ ਦਿਨਾਂ ਚ ਅਸੀਂ ਤੇ ਕੁਪਰਮੈਂਟ ਹਰ ਹਲਕੇ ਚ ਹੁਣ ਬੀ ਦੀ ਸੇਵਾ ਜਿਹੜੀ ਅਸੀਂ ਸ਼ੁਰੂ ਕਰ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕੇ ਆ ਜਿਹੜੇ ਅਸੀਂ ਬੀ ਵੰਡਾਂਗੇ ਬੀਬੀਐਮਪੀ ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਿਹਾ ਜੀ ਦੇਖੋ ਆ ਜਿੱਦੋਂ ਦੀ ਝਾੜੂ ਵਾਲੀ ਸਰਕਾਰ ਆ ਇਹਨੇ ਸਾਰਾ ਕੁਝ ਹੀ ਪੰਜਾਬ ਦਾ ਦਬਾਅ ਕਰਤਾ ਜਿਹੜੇ ਆਪਣਾ ਭਾਗੜਾ ਡੈਮ ਉੱਤੇ ਆਪਣਾ ਕੰਟਰੋਲ ਸੀ ਆ ਵੀ ਸੈਂਟਰ ਨੂੰ ਦੇਤਾ ਤੇ ਹੁਣ ਜਿਹੜਾ ਹੋਮ ਵੱਡਾ ਕੰਮ ਕਰ ਰਿਹਾ ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਕੋ ਪਹਿਲੇ ਲੈਣਾ ਦਿੰਦਾ ਸੀ ਉਹਨੂੰ ਵੀ ਅਮੈਨਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ ਜੋ ਪੰਜਾਬ ਦੀ ਤਾਕਤ ਸੀ ਆਪਣਾ ਪਾਣੀ ਸੀ ਉਹਨੂੰ ਵੀ ਅਮੈਨਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ ਜੋ ਪੰਜਾਬ ਦੀ ਤਾਕਤ ਸੀ ਆਪਣਾ ਪਾਣੀ ਸੀ ਇਸ ਜਿੰਨਾਂ ਦੇ ਆ ਇਹਨਾਂ ਨੇ ਤੇ ਸਾਰਾ ਕੁਝ ਹੀ ਦੇ ਦੇਣਾ ਕੋਈ ਰਹਿਣਾ ਹੀ ਨਹੀਂ ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹੁੰਦਾ ਅਕਾਲੀ ਦਲਾ ਨਹੀਂ ਹੁੰਦਗਾ ਇਹ ਕਿੜੇ ਲੜੂ ਕੱਲ ਸੱਚੇ ਗੱਲ ਕਰੀਏ ਏਡੀਸੀ ਜੀ ਕੀ ਕੰਮ ਕਰ ਰਿਹਾ ਦੇਖੋ ਬਹੁਤ ਦੁੱਖ ਦੀ ਗੱਲ ਹੈ ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ ਚ ਲਿਖਿਆ ਹੈ ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੁਣ ਏਡੀਜੀਪੀ ਹੋਏ ਆਪਾਂ ਡੀਜੀਪੀ ਦੇ ਨਾਮ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਛ ਨਹੀਂ ਕਰ ਰਹੀ ਇਹਦਾ ਮਤਲਬ ਕੀ ਹੈ ਬਚਾਉਣਾ ਚਾਹੁੰਦੇ ਹੈ ਇੱਕ ਇੱਡਾ ਸੀਨੀਅਰ ਅਫਸਰ ਨੇ ਫ੍ਰਸਟ੍ਰੇਸ਼ਨ ਹੋ ਕੇ ਕਿਉਂਕਿ ਉਹਨੂੰ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀ ਪੀ ਲੈਵਲ ਦਾ ਬੰਦਾ ਸੁਸਾਇਸਾਈਡ ਕਰ ਸਕਦਾ ਹੈ ਤੇ ਉਹਦਾ ਉਹਨੂੰ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ